ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sky News Punjab ਤੇ ਮੈਂ ਹਾਂ ਤੁਹਾਡੇ ਨਾਲ ਸੁਨੀਲ ਗੋਗਨਾ।
ਇਸ ਸ਼ਹਿਰ ਦੇ ਉੱਤੇ, ਸ਼ਹਿਰ ਵਾਸੀਆਂ ਉੱਤੇ, ਆਸ-ਪਾਸ ਦੇ ਨਗਰਾਂ ਉੱਤੇ ਵੱਡੀ ਕਿਰਪਾ ਹੋਏ।
ਤੁਸੀਂ ਦੇਖਿਆ ਕਿ ਕ੍ਰਿਸਮਸ ਦਾ ਤਿਉਹਾਰ ਜਿਹੜਾ ਕਿ 25 ਤਰੀਕ ਨੂੰ ਵੱਡੇ ਦਿਨ ਗਿਣਿਆ ਜਾਂਦਾ, ਉਸ ਵਕਤ ਦਿਨ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਦਿਨ ਹੋਇਆ ਸੀ।
ਇਸ ਗੱਲ ਦੀ ਅਸੀਂ ਦੁਆ ਕਰਨੀ ਆ ਕਿ ਸਾਡਾ ਭਾਈਚਾਰਾ, ਸਾਡਾ ਪ੍ਰੇਮ ਅੱਗੇ ਵੱਧਦਾ ਜਾਏ ਤਾਂ ਕਿ ਅਸੀਂ ਮਿਲ ਜੁਲ ਕੇ ਹਰ ਸਮੇਂ ਇਕੱਠੇ ਰਹਿ ਸਕੀਏ।
ਅੱਜ ਜਿਹੜੀ ਕਿ 21 ਤਰੀਕ ਹੈ, ਜਦੋਂ ਪ੍ਰਭੂ ਜਿਹੜੇ ਕਿ ਕਪੂਰਥਲਾ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ।
ਪ੍ਰਭੂ ਆਪ ਸਭ ਨੂੰ ਆਸ਼ੀਸ਼ ਦੇ। ਮੇਰੇ ਤੇ ਮੇਰੇ ਚਰਚ ਵੱਲੋਂ ਆਪ ਸਭ ਨੂੰ ਲੱਖ ਲੱਖ ਵਧਾਈਆਂ।
ਅਸੀਂ ਤੁਹਾਨੂੰ ਦਿਖਾਵਾਂਗੇ, ਕਪੂਰਥਲਾ ਸਾਰੀਆਂ ਤਸਵੀਰਾਂ ਇੱਕ ਵਾਰ ਦਿਖਾ ਦਿੰਦੇ ਹਾਂ। ਸਾਡੇ ਨਾਲ ਜਿਹੜੇ ਕਿ ਯੀਸ਼ੂ ਦੇ ਸਾਰੇ ਭਗਤ ਵੀ ਮੌਜੂਦ ਨੇ।
ਆਮੀਨ।
ਸਭ ਤੋਂ ਪਹਿਲਾਂ ਜੀ ਹਾਲੇਲੂਇਆ ਜੀ।
Thank you pastor ਜੀ। ਸੋ ਪਲੱਸ ਤੋਂ ਸੀਐਨਆਈ ਚਰਚ ਤੋਂ ਪਾਸਟਰ ਮਤੀ ਜੀ ਆਏ ਨੇ, ਸੋ ਉਹਨਾਂ ਅੱਗੇ ਬੇਨਤੀ ਕਰਦੇ ਕਿ ਅੱਗੇ ਆਉਣਗੇ, ਅੱਜ ਦੇ ਦਿਨ ਦੇ ਲਈ ਆਏ ਹੋਏ ਸਭ ਲੋਕਾਂ ਨੂੰ ਵਧਾਈ ਦੇਣਗੇ।
ਹਾਲੇਲੂਇਆ। ਮੈਂ ਪਾਸਟਰ ਰਾਜੀਵ ਸੋਂਦੀ, ਮਿਰੇਕਲ ਇਨਾ ਚਰਚ ਕਪੂਰਥਲਾ ਦੇ, ਔਰ ਮੈਂ ਪੂਰੇ ਸ਼ਹਿਰ ਵਾਸੀਆਂ ਨੂੰ ਔਰ ਪੂਰੇ ਦੁਨੀਆ ਦੇ ਲੋਕਾਂ ਨੂੰ, ਵਿਸ਼ਵਾਸੀਆਂ ਨੂੰ ਮੁਬਾਰਕਾਂ ਦਿੰਦਾ ਨਵੇਂ ਸਾਲ ਦੀਆਂ ਔਰ ਕ੍ਰਿਸਮਸ ਦੀ ਬਹੁਤ ਬਹੁਤ ਮੁਬਾਰਕਾਂ, ਔਰ ਨਵਾਂ ਸਾਲ ਤੁਹਾਡੇ ਲਈ ਬਹੁਤ ਹੀ ਆਸ਼ੀਸ਼ ਵਾਲਾ ਸਾਲ ਹੋਵੇ।
ਹਾਲੇਲੂਇਆ। ਇੱਕ ਵਾਰ ਸਭ ਉੱਚੀ ਆਵਾਜ਼ ਨਾਲ ਬੋਲਦੇ ਹੋ ਹਾਲੇਲੂਇਆ। ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਸਾਰਿਆਂ ਨੂੰ ਸਲਾਮ।
ਜਿਸ ਤਰ੍ਹਾਂ ਕਿ ਤੁਸੀਂ ਦੇਖਿਆ, ਅੱਜ ਪੂਰੇ ਭਾਰਤ ਦੇ ਵਿੱਚ 25 ਤਰੀਕ ਨੂੰ ਪ੍ਰਭੂ ਯੀਸ਼ੂ ਦਾ ਜਨਮ ਦਿਨ ਮਨਾਇਆ ਗਿਆ ਤੇ ਉਸ ਦਿਨ
ਔਰ ਅੱਜ ਦਾ ਦਿਨ ਜਿਹੜਾ ਹੈ ਸਾਡੇ ਸਾਰਿਆਂ ਦੇ ਲਈ ਬੜਾ ਖਾਸ ਆ। ਅਸੀਂ ਸਭ ਜਾਣਦੇ ਹਾਂ ਕਿ ਅੱਜ ਦੀ ਜਿਹੜੀ ਇਹ ਸ਼ੁਭ ਯਾਤਰਾ ਹੈ, ਆਲ ਦਾ ਪਾਸਟਰ ਮਿਲ ਕੇ ਔਰ ਪਾਸਟਰ
ਭਾਰਤ ਦੇ ਵਿੱਚ ਕਿਸ ਤਰ੍ਹਾਂ ਦਾ ਪ੍ਰਕੋਪ ਹੋਇਆ?
ਪ੍ਰਭੂ ਯੀਸ਼ੂ ਮਸੀਹ ਪੂਰੀ ਜਿੱਦਾਂ ਬਾਈਬਲ 'ਚ ਲਿਖਿਆ ਹੈ ਕਿ ਯੋਹੰਨਾ 3:16 में परमेश्वर ने जगत में ऐसा प्यार किया कि अपना इकलौता पुत्र दे दिया, और यीशु मसीह किसी का नाम, धर्म, जात बदले नहीं आए और एक परमेश्वर का एक मैसेज लेके आए कि ਉਹਨਾਂ ਦੇ ਬਲੀਦਾਨ ਦੇ ਕਾਰਨ ਸਾਰੇ ਲੋਕ ਉਧਾਰ ਪਾਏ ਔਰ ਗੁੱਡ ਨਿਊਜ਼ ਸੁਣਾਈ ਜਾਏ।
ਜੌਲ ਖੋਜੇਵਾਲਾ ਜਿਨ੍ਹਾਂ ਨੇ ਉਹਨਾਂ ਦੀ ਅਗਵਾਈ ਦੇ ਵਿੱਚ ਇਹ ਸ਼ੋਭਾ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ। ਔਰ ਮੈਂ ਸਾਰਿਆਂ ਨੂੰ ਸੀਐਨਆਈ ਚਰਚ ਦੇ ਵੱਲੋਂ, ਆਪਣੀ ਲਾਈਫ ਰਾਈਆਂ ਕਲੀਸਿਆ ਦੇ ਵੱਲੋਂ ਮੈਰੀ ਕ੍ਰਿਸਮਸ ਐਡਵਾਂਸ ਵਿੱਚ ਹੈਪੀ ਨਿਊ ਈਅਰ ਕਹਿੰਦਾ ਆ ਕਿ ਇਹ ਦਿਨ, ਵੱਡਾ ਦਿਨ ਤੇ ਨਵਾਂ ਸਾਲ ਸਾਰਿਆਂ ਦੇ ਘਰਾਂ ਦੇ ਵਿੱਚ ਤੇ ਪਰਿਵਾਰਾਂ ਦੇ ਵਿੱਚ ਨਵੀਆਂ ਖੁਸ਼ੀਆਂ ਲੈ ਕੇ ਆਵੇ।
ਤੁਸੀਂ ਜਿਸ ਤਰ੍ਹਾਂ ਕਿਹਾ ਕਿ ਪ੍ਰਭੂ Yishu ਬਾਰੇ ਉਹਨਾਂ ਦੇ ਬਲੀਦਾਨ ਦੇ ਖਾਤਰ ਸਭ ਕੁਝ ਆਏ, ਇੱਕ ਤੁਹਾਡੇ ਧਰਮ ਦੇ ਵਿੱਚ ਇਹ ਵੀ ਹੈ ਕਿ ਅੱਜ ਕੱਲ੍ਹ ਪੂਰੀ ਕੋਸ਼ਿਸ਼ ਜਿਹੜੀ ਆ ਪ੍ਰਭੂ ਯੀਸ਼ੂ ਵੱਲ ਸੰਗਤਾਂ ਨੂੰ ਖਿੱਚਣ ਦੀ ਬੜੀ ਕੋਸ਼ਿਸ਼ ਕੀਤੀ ਜਾਂਦੀ ਹੈ, ਉਹਦਾ ਕੀ ਕਾਰਨ ਆ?
May God bless you all. So pastor Kartar ji ਜੋ ਪਿੰਡ ਢਿੱਲਵਾਂ ਤੋਂ ਸਾਡੇ ਵਿੱਚ ਆਏ ਨੇ, ਅਸੀਂ ਉਹਨਾਂ ਅੱਗੇ ਵੀ ਬੇਨਤੀ ਕਰਦੇ ਹਾਂ।
नहीं नहीं, ऐसा कुछ नहीं है। बाइबल में ऐसा लिखा है कि पूरे जगत में प्रचार किया जाएगा।
ਪਾਸਟਰ ਕਰਤਾਰ ਜੀ,
प्रभु यीशु मसीह हमारे एशिया में पैदा हुए, ऐसा कुछ नहीं है कि पूरे जगत के लिए प्रभु आए हैं, ऐसा कुछ नहीं है ये।
ਸਭ ਬੋਲਾਂਗੇ ਹਾਲੇਲੂਇਆ, ਹਾਲੇਲੂਇਆ।
ਆਮ ਜਿਹੜੀ ਨੌਜਵਾਨ ਪੀੜ੍ਹੀ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਸੋ ਪਾਸਟਰ ਵਿਲੀਅਮ ਜੀ ਅੱਗੇ ਆਉਣਗੇ, ਉਹ ਅਨਾਉਂਸਮੈਂਟ ਕਰਦੇ ਨੇ, ਪਰ ਅਸੀਂ ਬੇਨਤੀ ਕਰਾਂਗੇ ਕਿ ਸੱਜ ਕੇ ਬੈਠੀ ਸਾਰੀ ਸੰਗਤ ਦੇ ਵਿੱਚ ਉਹ ਸਾਰੀ ਸੰਗਤ ਨੂੰ ਵਧਾਈ ਦੇਣਗੇ, ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਨਗੇ।
ਉਹਨਾਂ ਨੂੰ ਯਹੀ ਸੰਦੇਸ਼ ਦੇਣਾ ਚਾਹੁੰਦੇ, ਆਪਣੇ ਦੇਸ਼ ਲਈ ਵਫਾਦਾਰ ਰਹੇ, ਨਸ਼ਾ ਮੁਕਤ ਰਹੇ ਔਰ ਲੋਕਾਂ ਨੂੰ ਮਤਲਬ ਬਚਾਇਆ ਜਾਏ, ਉਹਨਾਂ ਇਸ ਨਸ਼ੇ ਦੇ ਦੌਰ ਦੇ ਵਿੱਚ ਬਚਾਇਆ ਜਾਏ।
ਸਾਰੇ ਬੋਲੋ ਹਾਲੇਲੂਇਆ, ਹਾਲੇਲੂਇਆ।
ਸਾਡੀ ਦੁਆ ਹੈ, ਸਾਡੀ ਪ੍ਰਾਰਥਨਾ ਹੈ ਉਹਨਾਂ ਦੇ ਨਾਲ ਹੈ।
ਸੋ ਦੋਸਤੋ, ਅਸੀਂ ਤੁਹਾਨੂੰ ਸਿੱਧੀਆਂ ਤਸਵੀਰਾਂ ਕਪੂਰਥਲਾ ਤੋਂ ਦਿਖਾ ਰਹੇ ਹਾਂ।
ਔਰ ਪ੍ਰਭੂ ਦੇ ਦਾਸ ਔਰ ਯੂਥ ਜਿਹੜਾ ਹੈ ਗਾਉਣ ਵਾਸਤੇ ਤਿਆਰ ਹੈ।
ਤੁਸੀਂ ਦੇਖਿਆ ਕਪੂਰਥਲਾ ਦੇ ਵਿੱਚ ਅੱਜ ਜਿਹੜੀ ਕਿ 21 ਤਰੀਕ ਨੂੰ ਇਹ ਸ਼ੋਭਾ ਯਾਤਰਾ ਪ੍ਰਭੂ ਯੀਸ਼ੂ ਮਸੀਹ ਦੇ ਇਹ ਕਰਕੇ ਕੱਢੀ ਜਾ ਰਹੀ ਹੈ ਕਿ 25 ਦਸੰਬਰ ਜਿਹੜਾ ਕਿ ਉਹਨੂੰ ਕ੍ਰਿਸਮਸ ਮਨਾਇਆ ਡੇ ਮਨਾਉਂਦੇ ਨੇ ਪੂਰੇ ਭਾਰਤ ਦੇ ਵਿੱਚ।
ਔਰ ਬੇਨਤੀ ਹੈ ਕਿ ਪ੍ਰਭੂ ਦੇ ਦਾਸ ਜਦੋਂ ਹੱਥ ਦੀ ਜੋੜਨੀ ਆ ਜਾਣਗੇ, ਜਿੰਨਾ ਮਰਜ਼ੀ ਗਾਈਦੇ ਰਹੋ, ਭੰਗੜੇ ਪਾਈਦੇ ਰਹੋ, ਲੇਕਿਨ ਅਸੀਂ ਤੁਹਾਨੂੰ ਉਹ ਟਾਈਮ ਨਹੀਂ ਦੇ ਸਕਦੇ ਜਿਹੜਾ ਸਾਨੂੰ ਦੇਣਾ ਚਾਹੁੰਦੇ ਆ, ਕਿਉਂਕਿ ਪ੍ਰਭੂ ਦੇ ਦਾਸ ਵੀ ਰਹਿ ਜਾਂਦੇ ਨੇ ਜਿਹਨਾਂ ਦਾ ਸਵਾਗਤ ਅਸੀਂ ਕਰਨਾ ਹੈ, ਕਿਉਂਕਿ
ਉਸ ਦਿਨ ਪ੍ਰਭੂ ਦਾ ਜਨਮ ਦਿਨ ਹੋਇਆ ਸੀ। ਸਾਡੇ ਨਾਲ ਸਾਡੀਆਂ ਇਹ ਭੈਣਾਂ ਵੀ ਮੌਜੂਦ ਆ। ਮੈਡਮ, ਕੀ ਕਹਿਣਾ ਚਾਹੂੰਗਾ, ਅੱਜ ਤੁਸੀਂ ਪੂਰੇ ਕਪੂਰਥਲਾ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਦੀ ਸ਼ੋਭਾ ਯਾਤਰਾ ਕੱਢੀ ਜਾਂਦੀ ਹੈ, ਕੀ ਕਹੋਗੇ?
ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ, ਪ੍ਰਭੂ ਜੀ ਦਾ ਬਰਥਡੇ ਆ, ਇਸ ਖੁਸ਼ੀ ਦੇ ਵਿੱਚ ਅਸੀਂ ਸ਼ੋਭਾ ਯਾਤਰਾ ਕੱਢਦੇ ਪਏ ਹਾਂ ਸਾਰੇ ਜਾਣੇ।
ਹਰ ਸਾਲ ਦੀ ਤਰ੍ਹਾਂ ਸਾਲ ਅਗਲੇ ਸਾਲ ਵੀ ਇਹਨਾਂ ਨੇ ਮਨਾਉਣਾ ਹੈ, ਤਾਂ ਕਿ ਪਰਮੇਸ਼ਰ ਦੀ ਮਹਿਮਾ ਕਰ ਸਕੀਏ।
ਕਪੂਰਥਲੇ ਨੂੰ ਇਹ ਸੰਦੇਸ਼ ਆ ਕਿ ਮਤਲਬ ਜਿਹੜੇ ਕਮਜ਼ੋਰ ਸਮਝਦੇ ਆ ਇਸ ਕੌਮ ਨੂੰ, ਉਹਨਾਂ ਲਈ ਵੀ ਸੰਦੇਸ਼ ਆ ਕਿ ਅਸੀਂ ਕਮਜ਼ੋਰ ਨਹੀਂ ਹਾਂ।
ਸਾਰੇ ਬੋਲੋ ਹਾਲੇਲੂਇਆ, ਹਾਲੇਲੂਇਆ। ਔਰ ਯਿਸੂ ਜਦੋਂ ਆਇਆ, ਲੂ ਲੂ ਮਚਕਾਇਆ, ਮੇਰੇ
ਕਿੰਨਾ ਚਿਰ ਹੋ ਗਿਆ ਤੁਹਾਨੂੰ ਪ੍ਰਭੂ ਯੀਸ਼ੂ ਮਸੀਹ ਦੇ ਨਾਲ ਜੁੜੇ ਹੋਇਆਂ ਨੂੰ?
ਸਾਨੂੰ 5-6 ਸਾਲ ਹੋ ਗਏ।
ਅੰਦਰੋਂ ਉੱਠੀ ਆਵਾਜ਼ ਤੇ ਮੁੰਡਿਆ ਨੱਚ ਨੱਚ ਯਿਸੂ ਦੇ ਲਈ।
ਭਗਤੀ ਦੇ ਵਿੱਚ ਕਿੰਨਾ ਕੁ ਮਜ਼ਾ ਆਉਂਦਾ ਕਰਨ?
ਔਰ ਨੱਚਣਾ ਹੈ, ਗਾਉਣਾ ਹੈ।
ਬਹੁਤ ਜ਼ਿਆਦਾ। ਸਾਨੂੰ ਜੋ ਕੁਛ ਨਹੀਂ ਸੀ ਮਿਲਿਆ, ਅਸੀਂ ਬਹੁਤ ਜ਼ਿਆਦਾ ਭਟਕੇ ਹਾਂ, ਪ੍ਰਭੂ ਜੀ ਦੇ ਜਦੋਂ ਕੋਲ ਆਏ ਆ, ਸਾਨੂੰ ਉਹ ਸਭ ਕੁਛ ਮਿਲਿਆ।
ਪਾਸਟਰ ਸਮੌਲ ਜੀ ਜਦੋਂ ਉਹਨਾਂ ਦੇ ਲੈ ਕੇ ਪਹੁੰਚ ਗਏ ਨੇ ਲਾਗੇ, ਤੇ ਉਹ ਵੀ ਸਮੁੱਚੀ ਤੋਂ ਮਿਹਰਬਾਨੀ ਕਰਕੇ ਆਪਣੇ ਪਾਸਟਰ ਜੀ ਨੂੰ ਸਟੇਜ ਤੇ
ਤੁਸੀਂ ਕੀ ਕਹਿਣਾ ਚਾਹੋਗੇ ਮੈਮ?
ਅਸੀਂ ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ।
ਬੁਲਾਉਣ। ਪਾਸਟਰ ਸਮੌਲ ਜੀ ਦਬੁਰਜੀ ਤੋਂ, ਉਹ ਵੀ ਭਾਰੀ ਸੰਗਤ ਲੈ ਕੇ, ਕਲੀਸਿਆ ਲੈ ਕੇ ਸਾਡੇ ਵਿੱਚ ਪਹੁੰਚੇ ਨੇ।
ਅਸੀਂ ਅੱਜ ਬਹੁਤ ਖੁਸ਼ ਹਾਂ, ਸਾਡੇ ਪ੍ਰਭੂ ਜੀ ਦੇ ਦਾਸ ਦਾਸੀ ਇਸ ਜਗ੍ਹਾ ਤੇ ਪਹੁੰਚ ਰਹੇ ਆ। ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜਾ ਮਨਾ ਰਹੇ ਆ।
ਮਿਹਰਬਾਨੀ ਕਰਕੇ ਜੋ ਸੁਣਦੇ ਨੇ ਉਹ ਵੀ ਸਾਡੇ ਵਿੱਚ ਲੈ ਕੇ ਉਹਨਾਂ ਨੂੰ ਆਉਣ, ਤਾਂ ਕਿ ਉਹ ਪ੍ਰਭੂ ਦੇ ਦਾਸਾਂ ਦਾ ਅਸੀਂ ਉਹਨਾਂ ਦਾ ਵੀ ਸਵਾਗਤ ਕਰ ਸਕੀਏ।
ਅਸੀਂ ਬਹੁਤ ਖੁਸ਼ੀਆਂ ਹੈ ਸਾਨੂੰ ਸਾਰੇ ਸੰਗਤ ਨੂੰ ਵੀ। ਅਸੀਂ ਬਹੁਤ ਬਹੁਤ ਪ੍ਰਭੂ ਜੀ ਦਾ ਧੰਨਵਾਦ ਕਰਦੇ ਹਾਂ।
ਕਹਿੰਦੇ ਤੁਹਾਡੇ ਜਿਹੜੇ ਪ੍ਰਭੂ ਯੀਸ਼ੂ ਆ, ਤੁਹਾਡੇ ਜਿੰਨੇ ਵੀ ਭਗਤ ਹੈਗੇ, ਉਹਦੇ ਵਿੱਚ ਜਦੋਂ ਕੋਈ ਵੀ ਜਿਹੜਾ ਵਾ ਉਹ ਦਵਾਈ ਦੇ ਨਾਲ ਠੀਕ ਨਾ, ਉਹਦੀ ਜਿਹੜੀ ਕਿ ਦੁਆ ਕੀਤੀ ਜਾਂਦੀ ਆ, ਕਿ ਇਹ ਸੱਚ ਗੱਲ ਆ ਕਿ ਦੁਆ ਦੇ ਨਾਲ ਹੀ ਉਹ ਠੀਕ ਹੁੰਦਾ ਵਾ?
ਪਾਸਟਰ ਜਾਰਜ ਖੋਸਲਾ ਜੋ ਲਖਨ ਕਲਾਂ ਤੋਂ ਨੇ, ਸੋ ਬੇਨਤੀ ਕਰਦੇ ਕਿ ਉਹ ਵੀ 2 ਮਿੰਟ ਲਈ ਸਟੇਜ ਤੇ ਜ਼ਰੂਰ ਆਉਣ।
ਆਮ ਲੋਕ ਤਾਂ ਦਵਾਈਆਂ ਦੇ ਨਾਲ ਠੀਕ ਹੁੰਦੇ ਆ।
ਇੱਕ ਚੰਗੀ ਸੇਵਾ ਨੂੰ ਨਿਭਾ ਰਹੇ ਨੇ ਪਾਸਟਰ ਜਾਰਜ ਖੋਸਲਾ ਜੀ।
ਸਾਡੀ ਜ਼ਿੰਦਗੀ ਦੇ ਵਿੱਚ ਵੀ ਬਹੁਤ ਮੁਸ਼ਕਲਾਂ ਰੁਕਾਵਟਾਂ ਆਈਆਂ ਏ, ਪਰ ਅਸੀਂ ਜਦੋਂ ਚਰਚ ਆਉਣਾ ਸ਼ੁਰੂ ਕਰ ਦਿੱਤਾ, ਪ੍ਰਭੂ ਜੀ ਦੇ ਦਾਸ ਮੰਚ ਤੋਂ ਜੋ ਪ੍ਰਾਰਥਨਾ ਕਰਦੇ ਆ, ਅਸੀਂ ਉਹਨਾਂ ਨੂੰ ਰਿਸੀਵ ਕੀਤਾ ਅਤੇ ਅਸੀਂ ਠੀਕ ਹੋ ਗਏ।
ਜਲਦੀ ਤੋਂ ਜਲਦੀ ਸਟੇਜ ਤੇ ਆਉਣਗੇ, ਆਏ ਹੋਏ ਸਭ ਲੋਕਾਂ ਦੇ ਵਿੱਚ ਪਰਮੇਸ਼ਰ ਦੇ ਨਾਮ ਦੀ ਮਹਿਮਾ ਕਰਨਗੇ। ਪਾਸਟਰ ਜਾਰਜ ਜੀ।
ਪ੍ਰਭੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ। ਅਸੀਂ ਵੀ ਬਹੁਤ ਮੁਸ਼ਕਲਾਂ ਰੁਕਾਵਟਾਂ ਦੇ ਵਿੱਚ ਸੀਗੇ ਪਹਿਲੋਂ।
ਹੌਲੀ ਜਿਹੀ ਬੋਲੀਏ, ਸਭ ਬੋਲੀਏ ਹਾਲੇਲੂਇਆ,
ਕਿੰਨਾ ਕੁ ਮੰਨਦੇ ਹੋ?
ਜਦੋਂ ਦੇ ਚਰਚ ਆਉਣਾ ਸ਼ੁਰੂ ਕੀਤਾ ਹੈ, ਉਦੋਂ ਦੇ ਅਸੀਂ ਚੰਗੇ ਭਲੇ।
ਹਾਲੇਲੂਇਆ। ਕਿੰਨੇ ਲੋਕ ਖੁਸ਼ ਨੇ?
ਪ੍ਰਭੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ।
ਆਪਣੇ ਹੱਥਾਂ ਨੂੰ ਦਿਖਾਈਏ
ਅੱਜ ਤੱਕ ਦਵਾਈ ਖਾਧੀ ਕਦੇ ਬਿਮਾਰ ਹੋਏ?
ਨਹੀਂ, ਦਵਾਈ ਦੀ ਐਡੀ ਲੋੜ ਨਹੀਂ ਪੈਂਦੀ ਸਾਨੂੰ ਹੈਗੀ।
ਕਿ ਕਿੰਨੇ ਕੁ ਥੱਕ ਗਏ ਨੇ,
ਸਾਨੂੰ ਦੁਆਵਾਂ ਦੇ ਨਾਲ ਹੀ ਪ੍ਰਭੂ ਜੀ ਠੀਕ ਕਰ ਦਿੰਦੇ ਆ ਸਾਨੂੰ।
ਕਿੰਨੇ ਕੁ ਲੋਕ ਥੱਕ ਗਏ ਨੇ। ਬੋਲੀਏ
ਅਰਦਾਸ ਨਾਲ ਠੀਕ।
ਹਾਂਜੀ।
ਮੈਡਮ, ਤੁਸੀਂ ਕੀ ਕਹਿਣਾ ਚਾਹੋਗੇ, ਇਹ ਅੱਜ ਜਿਹੜਾ ਕਿ ਪੂਰਾ ਸ਼ੋਭਾ ਯਾਤਰਾ ਕੱਢੀ ਜਾਂਦੀ ਆ, ਕੀ ਕਹਿਣਾ ਚਾਹੋਗੇ?
ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਜਦੋਂ ਪਰਿਵਾਰ ਵੱਡਾ ਹੋਵੇ ਤੇ ਸਮਾਂ ਥੋੜਾ ਜਿਹਾ ਲੱਗ ਜਾਂਦਾ ਆ, ਇਸ ਲਈ ਹੌਸਲੇ ਬੁਲੰਦ ਰੱਖਣੇ ਆ।
ਜਿੱਦਾਂ ਕਿ ਪ੍ਰਭੂ ਯੀਸ਼ੂ ਦਾ ਜਨਮ ਦਿਹਾੜਾ ਆ ਰਿਹਾ ਵਾ, ਕੀ ਕਹੋ?
ਜਨਮ ਦਿਹਾੜਾ ਇੱਕ ਉਹਨਾਂ ਦੀ ਯਾਦ ਦੇ ਵਿੱਚ ਮਨਾਇਆ ਜਾਂਦਾ ਆ ਪਰਮੇਸ਼ਵਰ ਦੀ ਦੇ ਤੇ ਪਰਮੇਸ਼ਵਰ ਦੀ ਯਾਦਗਿਰੀ ਨਾਲ ਮਨਾਇਆ ਜਾਂਦਾ ਆ।
ਸਾਡੇ ਕੋਲ ਅੱਜ ਚੰਗਾ ਸਮੇਂ ਆ ਕਿ ਅਸੀਂ ਪੂਰੇ ਸ਼ਹਿਰ ਦੇ ਵਿੱਚ ਪਰਮੇਸ਼ਰ ਦੀ ਵਡਿਆਈ ਕਰਨੀ ਆ, ਨੱਚ ਕੇ, ਟੱਪ ਕੇ, ਗਾ ਕੇ ਲੋਕਾਂ ਨੂੰ ਯਿਸੂ ਮਸੀਹ ਦੇ ਪਿਆਰ ਦੇ ਬਾਰੇ ਦੱਸਣਾ ਆ ਕਿ ਪਰਮੇਸ਼ਰ ਤੁਹਾਨੂੰ ਪਿਆਰ ਕਰਦਾ, ਉਹਨੇ ਸਾਨੂੰ ਪਿਆਰ ਕੀਤਾ ਆ ਔਰ ਤੁਹਾਨੂੰ ਵੀ ਪਿਆਰ ਕਰਦਾ ਆ।
ਤੁਹਾਡੀ ਜਿਹੜੇ ਯੀਸ਼ੂ ਮਸੀਹ ਦੇ ਵਿੱਚ ਸੁਣਨ ਦੇ ਵਿੱਚ ਇਹ ਵੀ ਆਇਆ ਕਿ ਆਸਾਂ ਦੇ ਨਾਲ, ਉਹਨਾਂ ਦੇ ਕਥਾ ਦੇ ਨਾਲ ਜਾਂ ਕੋਈ ਉਹਨਾਂ ਦੀ ਜਿਹੜੇ ਅਰਦਾਸ ਕਰੇ, ਉਹਦੇ ਨਾਲ ਹੀ ਸਾਰੇ ਠੀਕ ਹੁੰਦੇ, ਕਿ ਦਵਾਈ ਨਹੀਂ ਖਾਂਦੇ, ਸੱਚ ਆ?
ਜ਼ਮਾਨਾ ਜੋ ਮਰਜ਼ੀ ਕਹੀ ਜਾਵੇ ਕਿ ਤੁਸੀਂ ਧਰਮ ਬਦਲਦੇ ਆ, ਪਰ ਬਾਈਬਲ ਬਿਆਨ ਕਰਦੀ ਆ ਕਿ ਯਿਸੂ ਮਸੀਹ ਜੀਵਨ ਬਦਲਣ ਆਏ ਆ ਔਰ ਜੋ ਕਿਸੇ ਦਾ ਜੀਵਨ ਬਦਲ ਜਾਂਦਾ ਆ, ਉਹੀ ਦੱਸ ਸਕਦਾ ਆ ਕਿ ਯਿਸੂ ਜੀਵਨ ਬਦਲ ਦਿੰਦਾ ਆ।
ਇਹ ਬਿਲਕੁਲ ਸੱਚ ਵਾ, ਅਸੀਂ ਕਦੇ ਵੀ ਕੋਈ ਦਵਾਈ ਨਹੀਂ ਲਈ, ਪ੍ਰੇਅਰ ਕਰਵਾਈ ਦੀ ਆ ਤੇ ਪ੍ਰੇਅਰ ਨਾਲ ਹੀ ਠੀਕ ਹੋ ਜਾਂਦੇ ਆ। ਇੱਥੋਂ ਤੱਕ ਸਾਡੇ ਗਵਾਂਢੀ ਵੀ ਕਹਿ ਦਿੰਦੇ ਕਿ ਦਵਾ ਕਰਾਓ, ਜੇ ਅਸੀਂ ਬਿਮਾਰ ਹੋਈਏ ਸਾਡੇ ਗਵਾਂਢੀ ਆਣ ਕੇ ਕਹਿੰਦੇ ਦਵਾ ਕਰਾ ਲਓ, ਤੁਸੀਂ ਠੀਕ ਹੋ ਜਾਣਾ।
ਹਾਲੇਲੂਇਆ।
ਇਹ ਫਿਰ
ਤੇ ਪਾਸਟਰ ਜਾਰਜ ਜੀ ਵਧਾਈ ਦੇਣਗੇ
ਸਾਡੇ ਨਾਲ ਬਿਲਕੁਲ
ਇਹ ਵਿਸ਼ਵਾਸ ਦੀ ਗੱਲ ਹੁੰਦੀ ਕਿ ਅੰਧ
ਅੱਜ ਦੀ ਚੰਗੀ ਸੰਗਤ ਦੀ।
ਵਿਸ਼ਵਾਸ, ਇਹ ਵਿਸ਼ਵਾਸ ਦੀ ਗੱਲ ਆ,
ਵਿਸ਼ਵਾਸ ਦੀ ਗੱਲ?
ਹਾਲੇਲੂਇਆ।
ਅੰਧ ਵਿਸ਼ਵਾਸ ਨਹੀਂ ਆ, ਵਿਸ਼ਵਾਸ ਦੀ ਗੱਲ ਆ।
ਅਸੀਂ ਸਾਰੇ ਖੁਸ਼ ਹਾਂ, ਯਿਸੂ ਮਸੀਹ ਦੇ ਲਈ ਜ਼ੋਰਦਾਰ ਤਾੜੀ ਮਾਰਾਂਗੇ।
ਮੇਰਾ ਬੇਟਾ ਜਿਹੜਾ ਆ ਕਿ ਉਹਨੂੰ ਨਾ ਗੁਰਦੇ ਦੀ ਪ੍ਰੋਬਲਮ ਸੀਗੀ ਤੇ ਕੋਈ ਉਹਦਾ ਆਪਰੇਸ਼ਨ ਦੱਸਿਆ ਸੀਗਾ ਡਾਕਟਰਾਂ ਨੇ, ਲਾਈਫ ਲਾਈਨ ਵਾਲਿਆਂ ਨੇ ਆਪਰੇਸ਼ਨ ਦੱਸਿਆ ਸੀਗਾ।
ਹਾਲੇਲੂਇਆ। ਜ਼ੋਰਦਾਰ ਤਾੜੀ। ਹੁਣ ਤੁਸੀਂ ਆਪਣੇ ਆਪ ਨੂੰ ਤਾੜੀ ਮਾਰੋ। ਹਾਲੇਲੂਇਆ।
ਪਾਸਟਰ ਦੇ ਦਿਓਲ ਦੀ ਪ੍ਰੇਅਰ ਦੇ ਨਾਲ ਬਿਲਕੁਲ ਉਹ ਠੀਕ ਹੋ ਗਿਆ।
ਪਰਮੇਸ਼ਵਰ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ
ਕੀ ਨਾਮ ਹੈਗਾ ਤੁਹਾਡਾ?
ਮੇਰਾ ਨਾਮ ਰੋਜ਼ੀ ਆ, ਖੋਜੇਵਾਲ ਚਰਚ ਮੈਂ ਆਉਂਦੀ ਹਾਂ।
ਖੁਸ਼ੀ ਦੇ ਲਈ ਜੋ ਤੁਸੀਂ ਇੱਕ ਏਕਤਾ ਦਾ ਨਮੂਨਾ ਦਿੱਤਾ ਵਾ, ਕਿਉਂਕਿ ਵਚਨ ਦੱਸਦਾ ਵਾ ਕਿ ਪ੍ਰੇਮ ਦੇ ਵਿੱਚ ਹੀ ਸਭ ਕੁਝ ਆ।
ਸੋ ਦੋਸਤੋ, ਸਾਨੂੰ ਰੋਜੀ ਮੈਡਮ ਨੇ ਦੱਸਿਆ ਕਿ ਮੇਰੇ ਬੇਟੇ ਨੂੰ ਗੁਰਦੇ ਦੀ ਪ੍ਰੋਬਲਮ ਸੀ, ਪਰ ਜਿਹੜੇ ਕਿ ਖੋਜੇਵਾਲ ਚਰਚ ਦੇ ਜਿਹੜੇ ਕਿ ਪਾਸਟਰ ਦਿਓਲ ਆ, ਉਹਨਾਂ ਨੇ ਮੈਨੂੰ ਦੱਸਿਆ ਕਿ ਦਵਾਈ ਖਾਣ ਦੀ ਲੋੜ ਨਹੀਂ ਤੁਹਾਨੂੰ, ਤੁਸੀਂ ਪਰਮੇਸ਼ਵਰ ਦੀ ਅਰਦਾਸ ਕਰੋ, ਉਹ ਤੁਸੀਂ ਬਿਲਕੁਲ ਸਹੀ ਸਹੀ ਹੋ ਜਾਓਗੇ।
ਹਾਲੇਲੂਇਆ। ਯਿਸੂ ਪ੍ਰੇਮ ਵੰਡਣ ਆਇਆ ਹਨਾ, ਕੀ ਵੰਡਣ ਆਇਆ? ਪ੍ਰੇਮ ਵੰਡਣ ਆਇਆ, ਕਿਉਂਕਿ ਪਤਾ ਲਿਖਿਆ ਵਾ ਕਿ ਪਰਮੇਸ਼ਵਰ ਨੇ ਜਗਤ ਦੇ ਨਾਲ, ਇੱਕ ਕੌਮ ਦੇ ਨਾਲ ਨਹੀਂ, ਇੱਕ ਜਾਤੀ ਦੇ ਨਾਲ ਨਹੀਂ, ਉਹਨੇ ਸਾਰੀ ਕੌਮ ਦੇ ਨਾਲ ਔਰ ਜਿੰਨੇ ਵੀ ਦੁਨੀਆ ਦੇ ਵਿੱਚ ਵਸਦੇ ਇਨਸਾਨ ਆ, ਉਹਨਾਂ ਨੂੰ ਪਿਆਰ ਕੀਤਾ ਵਾ।
ਇਹ ਦੇਖੋ, ਇੱਕ ਵਿਸ਼ਵਾਸ ਦੀ ਗੱਲ ਹੁੰਦੀ ਆ ਕਿ ਕਿਹੜਾ ਕਿਸ ਤਰ੍ਹਾਂ ਸਹੀ ਹੁੰਦਾ। ਸਾਡੇ ਨਾਲ ਹੋਰ ਵੀ ਮੇਰੇ ਜਿਹੜੇ ਕਿ ਭਰਾ ਮੌਜੂਦ ਨੇ। ਭਾਜੀ, ਕੀ ਕਹਿਣਾ ਚਾਹੋਗੇ ਅੱਜ ਜਿਹੜੇ ਕਿ ਸ਼ੋਭਾ ਯਾਤਰਾ ਕੱਢੀ ਹੈ ਤੇ ਕੀ ਕਹੋ?
ਹਾਲੇਲੂਇਆ।
ਸ਼ੋਭਾ ਯਾਤਰਾ ਜੀ ਭਾਜੀ ਬਹੁਤ ਵਧੀਆ, ਇਹ ਤਿਉਹਾਰ ਜਿਹੜਾ ਹੈਗਾ ਬਹੁਤ ਵਧੀਆ ਖੁਸ਼ੀਆਂ ਨਾਲ ਮਨਾਇਆ ਜਾਂਦਾ ਹੈ, ਬਹੁਤ ਵਧੀਆ।
ਔਰ ਮੇਰੇ ਪ੍ਰਿਯੋ, ਅੱਜ ਇਸ ਪਿਆਰ ਦਾ ਸਬੂਤ ਤੁਸੀਂ ਦਿੱਤਾ ਵਾ। ਹਾਲੇਲੂਇਆ। ਕਿਉਂਕਿ ਪਰਮੇਸ਼ਰ ਦੱਸਦਾ ਵਾ ਕਿ ਜਿੱਥੇ ਸਲਾਹ ਵਾ ਉੱਥੇ ਸਭ ਕੁਝ ਫਤਿਹ ਹੋ ਜਾਂਦਾ ਵਾ।
ਅਸੀਂ ਸਾਰਿਆਂ ਲਈ, ਜਿੰਨੇ ਵੀ ਕਪੂਰਥਲਾ ਸ਼ਹਿਰ ਨਿਵਾਸੀ ਜਿਹੜੇ ਹੈਗੇ ਆ, ਸਾਰਿਆਂ ਲਈ ਬਹੁਤ ਬਹੁਤ ਲੱਖ ਲੱਖ ਧੰਨਵਾਦ ਕਰਦੇ ਆ।
ਹਾਲੇਲੂਇਆ, ਹਾਲੇਲੂਇਆ।
ਇਸ ਤਿਉਹਾਰ ਲਈ ਬਹੁਤ ਬਹੁਤ ਧੰਨਵਾਦ ਕਰਦੇ।
ਔਰ ਪ੍ਰਭੂ ਦਾ ਧੰਨਵਾਦ ਆ।
ਸੋ ਬਾਬਾ ਜੀ, ਕੀ ਕਹਿਣਾ ਚਾਹੋਗੇ, ਜਿੱਦਾਂ ਕਿ ਤੁਸੀਂ ਦੇਖਿਆ ਸ਼ੋਭਾ ਯਾਤਰਾ ਕੱਢੀ ਜਾਂਦੀ ਆ, ਇਹ ਪ੍ਰਭੂ ਦਾ ਜਿਹੜਾ ਕਿ ਜਨਮ ਦਿਹਾੜਾ ਵੀ ਲਾਗੇ ਆ ਰਿਹਾ ਵਾ, ਅੱਜ ਪੂਰੇ ਕਪੂਰਥਲਾ ਦੇ ਵਿੱਚ ਸ਼ੋਭਾ ਔਰ 25 ਤਰੀਕ ਨੂੰ ਪ੍ਰਭੂ ਯੀਸ਼ੂ ਨੇ ਜਨਮ ਦਿਨ ਲਿਆ, ਪੂਰੇ ਭਾਰਤ ਦੇ ਵਿੱਚ
ਔਰ ਮੈਂ ਸਾਰਿਆਂ ਨੂੰ ਵੱਡੇ ਦਿਨ ਔਰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਵਾਂ ਕਿ ਆਉਣ ਵਾਲਾ ਨਵਾਂ ਸਾਲ ਤੁਹਾਡੇ ਲਈ ਵੱਡੀ ਆਸ਼ੀਸ਼ ਲੈ ਕੇ ਆਵੇ।
ਪੂਰੇ ਵਰਲਡ
ਹਾਲੇਲੂਇਆ।
ਕ੍ਰਿਸਚਨ ਬਹੁਤ ਮੰਨਦੇ ਆ।
ਵਿੱਚ ਮੁਕਤੀ ਦਾ ਦਾਤਾ ਮੰਨਿਆ, ਮੁਕਤੀ ਦਾ ਦਾਤਾ।
ਔਰ ਤੁਹਾਡੇ ਬੱਚੇ ਉੱਚੀਆਂ ਬੁਲੰਦੀਆਂ ਤੱਕ ਹਾਲੇਲੂਇਆ।
ਜੋ ਦੁਨੀਆ ਨੂੰ ਜਗਤ ਦੀ ਜੋਤੀ ਮਿਲੀ ਆ।
ਔਰ ਖੁਦਾ ਦਾ ਧੰਨਵਾਦ ਕਰਦੇ ਹਾਂ ਕਿ ਪਰਮੇਸ਼ਵਰ ਜਗਤ ਦੇ ਵਿੱਚ ਇਸ ਲਈ ਆਇਆ ਕਿ ਦੁਨੀਆ ਦਾ ਹਰ ਇਨਸਾਨ ਪਾਪ ਤੋਂ ਮੁਕਤੀ
ਨੂਰ ਆ, ਉਹਨੇ ਕਿਹਾ ਮੈਂ ਦੁਨੀਆ ਦਾ ਨੂਰ ਆ। ਉਹਦੇ ਤੋਂ ਬਗੈਰ ਕੋਈ ਵੀ ਪੈਦਾ ਨਹੀਂ ਹੋਇਆ। ਜੇ ਬਚਾ ਸਕਦੇ ਆ ਤੇ ਯਿਸੂ ਨਾਸਰੀ ਬਚਾ ਸਕਦੇ ਆ,
ਹੋਰ ਕੋਈ ਨਹੀਂ ਬਚਾ ਸਕਦਾ,
ਪਾ ਸਕੇ। ਇਹ ਤੋਂ ਮੁਕਤੀ ਪਾ ਸਕੇ,
ਹੋਰ ਕੋਈ ਨਹੀਂ ਬਚਾ ਸਕਦਾ।
ਹੋਰ ਕੋਈ ਧਰਮ ਨਹੀਂ ਬਚਾ ਸਕਦਾ।
ਪਾਪ ਤੋਂ ਮੁਕਤੀ ਪਾ ਸਕੇ, ਕਿਉਂਕਿ ਬਚਨ ਦੱਸਦਾ ਕਿ ਕੋਈ ਵੀ ਏਦਾਂ ਦਾ ਨਹੀਂ ਆ, ਉਹ ਕਿਸੇ ਵੀ ਧਰਮ ਦਾ ਕਿਉਂ ਨਾ ਹੋਵੇ,
ਨਹੀਂ, ਧਰਮ ਦੇ ਬਰਖਲਾਫ ਨਹੀਂ, ਧਰਮ ਸਾਰੇ ਸਤਿਕਾਰਯੋਗ ਆ। ਧਰਮ ਕਿਤੇ ਲਿਖਿਆ ਹੀ ਨਹੀਂਗਾ ਜੀ।
ਅੱਜ ਤੱਕ ਕਦੇ ਜਦੋਂ ਤੁਹਾਨੂੰ ਕੋਈ ਬਿਮਾਰੀ ਠਮਾਰੀ ਆਂਦੀ, ਕਦੇ ਦਵਾਈ ਖਾਧੀ?
ਜੇ ਉਹਨੇ ਪਾਪ ਨਾ ਕੀਤਾ ਹੋਵੇ। ਹਰ ਇੱਕ ਜੋ ਇਨਸਾਨ ਦੇ ਰੂਪ ਦੇ ਵਿੱਚ ਆ, ਉਹ ਪਾਪੀ ਆ।
ਦਵਾਈ ਵੀ ਖਾਈਦੀ ਤੇ ਦਵਾ ਜ਼ਰੂਰ ਮੰਗਣੀ ਚਾਹੀਦੀ ਆ।
ਪਰ ਯਿਸੂ ਮਸੀਹ ਇਸ ਲਈ ਆਇਆ, ਉਹਨੇ ਆਪਣਾ ਖੂਨ ਇਸ ਲਈ ਬਹਾਇਆ ਕਿ ਸਾਰੀ ਮਨੁੱਖ ਜਾਤੀ ਨੂੰ ਆਜ਼ਾਦ ਹੋ ਸਕੇ।
ਬਾਬਾ ਜੀ ਦਾ ਬਹੁਤ ਜ਼ਿਆਦਾ ਸਵਾਲ ਆ, ਕਹਿੰਦੇ ਪ੍ਰਭੂ ਯੀਸ਼ੂ ਦਾ ਕੋਈ ਬਿਮਾਰ ਹੋਵੇ ਦਵਾਵਾਂ ਨਾਲ ਠੀਕ ਹੁੰਦਾ, ਜੇ ਦਵਾਈ ਨਾ ਦੁਆ ਬਿਹਤਰ ਹੋਵੇ ਤੇ ਸਭ ਕੁਝ ਸਹੀ ਆ।
ਹਾਲੇਲੂਇਆ। ਔਰ ਮੇਰੇ ਪ੍ਰਿਯੋ, ਖੁਦਾ ਦੇ ਵਿੱਚ ਖੁਸ਼ੀ ਇਦਾਂ ਹੀ ਕਰਨੀ, ਅਸੀਂ ਬੜੇ ਦਰਸ਼ਨ ਦੇ ਵਿੱਚ ਜਾਣਾ ਵਾ ਔਰ ਜਿੰਨੇ ਵੀ ਮੇਰੇ ਵੀਰ ਨੇ ਬੇਟੇ, ਤੁਹਾਡੇ ਨਾਲ ਹੋਵੇਗੀ, ਥੱਲੇ ਸੁੱਟਣ ਦੀ ਕੋਸ਼ਿਸ਼।
ਅਸੀਂ ਤੁਹਾਨੂੰ ਅੱਜ ਸਿੱਧੀਆਂ ਤਸਵੀਰਾਂ ਕਪੂਰਥਲਾ ਤੋਂ ਦਿਖਾਈਆਂ ਕਿ ਪ੍ਰਭੂ ਯੀਸ਼ੂ ਦੀ ਸ਼ੋਭਾ ਯਾਤਰਾ ਕੱਢੀ ਜਾਂਦੀ ਆ। ਕੈਮਰਾਮੈਨ ਰੂਬੀ ਧਾਮੀ ਦੇ ਨਾਲ ਸੁਨੀਲ ਗੋਗਨਾ, Sky News Punjab, ਕਪੂਰਥਲਾ।